ਅੱਜ ਅਸੀਂ ਸਾਰੇ ਆਈ ਟੀ ਆਈ ਚੀਮਾ ਖੁੱਡੀ 79th independence ਡੇ ਮਨਾਉਣ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ। ਮੈਂ ਆਈ ਟੀ ਆਈ ਚੀਮਾ ਖੁੱਡੀ ਦੇ ਪ੍ਰਿੰਸੀਪਲ ਸਾਹਿਬ, ਆਈ ਟੀ ਆਈ ਕਾਦੀਆਂ ਦੇ ਪ੍ਰਿੰਸੀਪਲ ਵੋਰਾ ਜੀ, ਸਮੂਹ ਸਟਾਫ ਮੈਂਬਰ, ਸਮੂਹ ਸਿੱਖਿਆਰਥੀ ਅਤੇ ਸਾਰੀਆਂ ਆਈਆਂ ਹੋਈਆਂ ਰਿਸਪੈਕਟਡ ਪਰਸਨੈਲਿਟੀਜ਼ ਨੂੰ welcome ਕਰਦਾ ਹਾਂ, ਨਮਨ ਕਰਦਾ ਹਾਂ, ਧੰਨਵਾਦ ਕਰਦਾ ਹਾਂ। ਅੱਜ ਸਾਡਾ 79th independence ਡੇ ਹੈ। ਅਠੱਤਰ ਸਾਲ ਹੋ ਗਏ ਨੇ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਲੋਕਾਂ ਨੂੰ ਇਸ ਮੌਕੇ ਤੇ ਲੱਖ ਲੱਖ ਵਧਾਈ ਦਿੰਦੇ ਆ ਦਿੰਦਾ ਹਾਂ। ਆਜ਼ਾਦੀ ਵੇਖਣ ਨੂੰ ਤੇ ਇੱਕ ਨਿੱਕਾ ਜਿਹਾ ਲਫ਼ਜ਼ ਹੈ, ਪਰ ਇਸ ਦੀ ਇੰਪੋਰਟੈਂਸ ਇਸ ਨਾਲੋਂ ਹਜ਼ਾਰਾਂ ਗੁਣਾ ਵੱਧ ਹੈ। ਦੋ ਸੌ ਸਾਲ ਦੇ ਬਸਤੀਵਾਦ, ਕਲੋਨੀਜ਼ਮ ਤੋਂ ਛੁਟਕਾਰਾ ਮਿਲਿਆ ਸੀ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ ਭਾਰਤ ਨੂੰ ਛੱਡ ਕੇ ਗਏ ਸਨ। ਇਹਨਾਂ ਦੋ ਸੌ ਸਾਲਾਂ ਦੇ ਵਿੱਚ ਉਹਨਾਂ ਨੇ ਇੰਡੀਆ ਦੇ ਜੋ ਕੁਦਰਤੀ ਸਰੋਤ, ਆਰਥਿਕ ਸਰੋਤ, ਉਹਨਾਂ ਨੂੰ ਜੰਮ ਕੇ ਲੁੱਟਿਆ ਅਤੇ ਸਮਾਜਿਕ ਤਾਣਾ ਬਾਣਾ ਵੀ ਬਿਲਕੁਲ ਨਸ਼ਟ ਕੀਤਾ। ਸਾਨੂੰ ਆਪਣੀ ਆਜ਼ਾਦੀ ਦਾ ਬਹੁਤ ਵੱਡਾ ਮੁੱਲ ਤਾਰਨਾ ਪਿਆ। ਹਜ਼ਾਰਾਂ ਨੌਜਵਾਨਾਂ ਨੂੰ ਵੱਖ-ਵੱਖ ਤਸੀਹੇ ਦੇ ਕੇ, ਉਹਨਾਂ ਨੂੰ ਫਾਂਸੀ ਦੀਆਂ ਸਜ਼ਾਵਾਂ ਦੇ ਕੇ ਸ਼ਹੀਦ ਕੀਤਾ ਗਿਆ। ਲੱਖਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਲੱਖ ਲੱਖ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਲੱਖਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਫਿਰ ਜਾ ਕੇ ਸਾਨੂੰ ਇਹ ਆਜ਼ਾਦੀ ਦਾ ਮਾਣ ਪ੍ਰਾਪਤ ਹੋਇਆ। ਅੱਜ ਜਦੋਂ ਅੰਗਰੇਜ਼ ਇੱਥੋਂ ਗਏ, ਉਹਨਾਂ ਨੇ ਆਪਣੀ ਡਿਵਾਈਡ ਐਂਡ ਰੂਲ ਪਾਲਿਸੀ ਦੇ ਮੁਤਾਬਕ ਇੰਡੀਆ ਦੇ ਦੋ ਹਿੱਸੇ ਕਰ ਦਿੱਤੇ। ਪੰਜਾਬ ਦੀ ਵੰਡ ਹੋਈ, ਬੰਗਾਲ ਦੀ ਵੰਡ ਹੋਈ। ਹੋਰ ਭਾਵੇਂ ਗੁਜਰਾਤ, ਰਾਜਸਥਾਨ ਦੀਆਂ ਸਰਹੱਦਾਂ ਵੀ ਨਾਲ ਲੱਗਦੀਆਂ ਸੀ, ਲੇਕਿਨ ਉੱਥੇ ਓਨਾ ਇਫੈਕਟ ਨਹੀਂ ਪਿਆ। ਪੰਜਾਬ ਦੇ ਵਿੱਚ ਇਕੱਲੇ ਦਸ ਤੋਂ ਵੀਹ ਲੱਖ ਲੋਕਾਂ ਦਾ ਕਤਲ ਕੀਤਾ ਗਿਆ। ਤਕਰੀਬਨ ਦੋ ਢਾਈ ਲੱਖ ਲੋਕ ਡਿਸਪਲੇਸ ਹੋਏ, ਕੋਈ ਭਾਰਤ ਤੋਂ ਪਾਕਿਸਤਾਨ ਗਿਆ, ਕੋਈ ਪਾਕਿਸਤਾਨ ਤੋਂ ਭਾਰਤ ਆਇਆ। ਸਾਡੀਆਂ ਭੈਣਾਂ, ਬੱਚੀਆਂ ਦੀ, ਮਾਵਾਂ ਭੈਣਾਂ ਦੀ ਬੇਪਤੀ ਕੀਤੀ ਗਈ ਅਤੇ ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਕੀਤੇ ਗਏ, ਤਾਂ ਜਾ ਕੇ ਸਾਨੂੰ ਅੱਜ ਇਹ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਮਿਲ ਰਿਹਾ ਹੈ। ਅੱਜ ਭਾਰਤ ਭਾਵੇਂ ਦੁਨੀਆ ਦੇ ਟੌਪ ਪੰਜ ਛੇ ਡਿਵੈਲਪ ਕੰਟਰੀ ਦੇ ਵਿੱਚੋਂ, ਮੋਸਟ ਡਿਵੈਲਪ ਕੰਟਰੀ ਦੇ ਵਿੱਚੋਂ ਇੱਕ ਹੈ, ਪਰ ਫਿਰ ਵੀ ਹਾਲੇ ਬਹੁਤ ਸਾਰੇ ਫੀਲਡ ਨੇ, ਜਿਵੇਂ ਗਰੀਬੀ ਆ, ਅਨਪੜ੍ਹਤਾ, ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਜਿੱਥੇ ਬਹੁਤ ਸਾਰਾ ਕੰਮ ਕਰਨ ਦੀ ਲੋੜ ਹੈ।
ਆਪ ਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇੰਡੀਆ ਦੇ ਸੱਤਰ ਪਰਸੈਂਟ ਐਸੈਟ ਸਿਰਫ ਦੋ ਚਾਰ ਪਰਸੈਂਟ ਲੋਕਾਂ ਕੋਲ ਹੀ ਹਨ ਤੇ ਬਾਕੀ ਇਹੋ ਜਿਹੇ ਲੋਕ ਵੀ ਹਨ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਖਾਣ ਲਈ, ਕੱਪੜਾ, ਰੋਟੀ ਕੱਪੜਾ ਤੇ ਮਕਾਨ ਲਈ ਬਹੁਤ ਜਦੋਜਹਿਦ ਕਰਨੀ ਪੈਂਦੀ ਹੈ। ਸਾਨੂੰ ਇਹਨਾਂ ਸਾਰਿਆਂ ਫੀਲਡਸ ਦੇ ਵਿੱਚ ਕੰਮ ਕਰਨ ਦੀ ਲੋੜ ਹੈ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਇੱਕ ਬੈਰਿਸਟਰ ਸਿਰਲ ਰੈਡਕਲਿਫ ਦੀ ਮਦਦ ਲਈ ਗਈ, ਜਿਹਨੂੰ ਪੈਂਤੀ ਦਿਨਾਂ ਦਾ ਟਾਈਮ ਦਿੱਤਾ ਗਿਆ ਕਿ ਤੂੰ ਇੰਡੀਆ ਤੇ ਆਪਣੇ ਪਾਕਿਸਤਾਨ ਦੀ ਵੰਡ ਕਰਨੀ ਹੈ। ਹਾਲਾਂਕਿ ਉਹਨੂੰ ਕੋਈ ਇੰਡੀਆ ਦੇ ਪਾਕਿਸਤਾਨ ਦੇ ਜੋ ਵੀ ਹੈ ਕਲਚਰ ਬਾਰੇ, ਮੁਸਲਮਾਨਾਂ ਦੇ ਜਾਂ ਹਿੰਦੂਆਂ ਦੇ, ਸਿੱਖਾਂ ਦੇ ਕਲਚਰ ਬਾਰੇ ਨਹੀਂ ਸੀ ਪਤਾ। ਪੈਂਤੀ ਦਿਨਾਂ ਦੇ ਵਿੱਚ ਵਿੱਚ ਉਹਨੂੰ ਅਲਟੀਮੇਟਮ ਦਿੱਤਾ ਗਿਆ ਹੈ ਕਿ ਤੂੰ ਪੈਂਤੀ ਦਿਨ ਚ ਵੰਡ ਕੀ ਕਰਨੀ ਆ। ਤੇ ਆਜ਼ਾਦੀ ਤੋਂ ਪਹਿਲਾਂ ਦੰਗੇ ਸ਼ੁਰੂ ਹੋ ਗਏ। ਚੌਦਾਂ ਤਰੀਕ ਨੂੰ ਉਹ ਇੰਡੀਆ ਛੱਡ ਕੇ ਚਲ ਗਿਆ ਸੀ, ਭਾਵੇਂ ਉਹਨੂੰ ਚਾਲੀ ਹਜ਼ਾਰ ਰੁਪਇਆ ਉਦੋਂ ਉਹਨਾਂ ਨੇ ਦੇ ਕੇ ਲਿਆ ਦੇ ਕੇ ਵਾਅਦਾ ਕੀਤਾ ਵੀ ਤੈਨੂੰ ਦਵਾਂਗੇ। ਤੇ ਇਸੇ ਕਰਕੇ ਜਿਹੜਾ ਇੰਡੀਆ ਦੇ ਪਾਕਿਸਤਾਨ ਦੇ ਵਿੱਚ ਆ ਇਹ ਸੀਮਾ ਰੇਖਾ, ਉਹਨੂੰ ਰੈੱਡ ਕਲਿਫ ਰੋਡ, ਰੈੱਡ ਕਲਿਫ ਸੀਮਾ ਰੇਖਾ ਕਿਹਾ ਜਾਂਦਾ, ਉਹਨੂੰ ਨਾਂ ਰੈੱਡ ਕਲਿਫ ਦਿੱਤਾ ਗਿਆ ਹੈ। ਚਾਹਾਂਗਾ ਕਿ ਆਜ਼ਾਦੀ ਤੋਂ ਪਹਿਲੋਂ ਪੰਜਾਬ ਦੇ ਵਿੱਚ ਪੰਜ ਡਿਵੀਜ਼ਨਾਂ ਸੀ, ਜਿਨ੍ਹਾਂ 'ਚ ਅੰਬਾਲਾ, ਜਲੰਧਰ, ਮੁਲਤਾਨ, ਲਾਹੌਰ ਤੇ ਰਾਵਲਪਿੰਡੀ। ਹਰ ਇੱਕ ਡਿਵੀਜ਼ਨ ਦੇ ਵਿੱਚ ਪੰਜ ਪੰਜ ਜ਼ਿਲ੍ਹੇ ਸਨ। ਸਿਰਫ ਜਲੰਧਰ ਡਿਵੀਜ਼ਨ ਦੇ ਵਿੱਚ ਚਾਰ ਜ਼ਿਲ੍ਹੇ ਸਨ। ਆਜ਼ਾਦੀ ਤੋਂ ਬਾਅਦ ਸੋਲਾਂ ਡੀਜੇ ਜ਼ਿਲ੍ਹੇ ਜਿਹੜੇ ਸੀ ਉਹ ਪਾਕਿਸਤਾਨ 'ਚ ਗਏ ਤੇ ਤੇਰਾਂ ਜ਼ਿਲ੍ਹੇ ਆਪ ਨੂੰ ਮਿਲੇ। ਕਿੱਥੇ ਪੰਜਾਬ ਦੀ ਹੱਦ ਦਿੱਲੀ ਤੋਂ ਲੈ ਕੇ ਅਫਗਾਨਿਸਤਾਨ ਤੱਕ ਲੱਗਦੀ ਸੀ। ਉਹਦੇ ਬਾਅਦ ਫਿਰ ਵੰਡਾਂ ਹੋਈਆਂ, ਆਪ ਸਭ ਨੂੰ ਪਤਾ, ਹਿਮਾਚਲ, ਹਰਿਆਣਾ, ਦੂਜਾ ਅੱਜ ਪੰਜਾਬ ਇੱਕ ਬਹੁਤ ਛੋਟੀ ਜਿਹੀ ਜਿਹਾ ਸੂਬਾ ਬਣ ਗਿਆ ਵਾ। ਲੇਕਿਨ ਸਾਨੂੰ ਆਪਣੇ ਜੋ ਵੀ ਸਾਡੇ ਕੋਲ ਬਚਿਆ ਵਾ, ਉਹਦੀ ਡਿਵੈਲਪਮੈਂਟ ਲਈ ਵੱਧ ਤੋਂ ਵੱਧ ਅਸੀਂ ਕੰਮ ਕਰਨਾ ਚਾਹੀਦਾ ਵਾ। ਕਿ ਜੇ ਅਸੀਂ ਭਾਰਤ ਪਾਕਿਸਤਾਨ ਦੀ ਵੰਡ ਸੰਬੰਧੀ ਕੋਈ ਜਾਣਕਾਰੀ ਹਾਸਲ ਕਰਨੀ ਆ ਤੇ ਇਹਦੇ ਬਾਰੇ ਇੱਕ ਬੁੱਕ ਫਰੀਡਮ ਐਟ ਮਿਡਨਾਈਟ, ਜਿਹਦੇ 'ਚ ਹਰ ਇੱਕ ਇਵੈਂਟ ਦਾ ਉਹਨਾਂ ਨੇ ਦੱਸਿਆ ਵਾ ਵੀ ਕਿਸ ਤਰ੍ਹਾਂ ਹਿੰਦੂਆਂ ਸਿੱਖਾਂ ਦੇ ਨਾਲ ਐਜ਼ ਏ ਸਿੰਗਲ ਯੂਨਿਟ ਤਸ਼ੱਦਦ ਹੋਇਆ। ਆਜ਼ਾਦੀ ਤੋਂ ਪਹਿਲੋਂ ਤਕਰੀਬਨ ਪਚਵੰਜਾ ਪਰਸੈਂਟ ਲੋਕ ਦੂਜੇ ਫਿਰਕੇ ਦੇ ਸਨ ਤੇ ਪੰਤਾਲੀ ਪਰਸੈਂਟ ਹਿੰਦੂ ਸਿੱਖ ਸਨ, ਤੇ ਸਾਡਾ ਸਾਂਝਾ ਦੁਸ਼ਮਣ ਇੱਕ ਇਹੋ ਹੁੰਦਾ ਸੀ ਜੋ ਵੀ ਦੂਜੇ ਫਿਰਕੇ ਦੇ ਲੋਕ ਸਨ। ਲੇਕਿਨ ਆਜ਼ਾਦੀ ਤੋਂ ਬਾਅਦ ਜਿਹੜੇ ਪੋਲੀਟੀਸ਼ੀਅਨ ਨੇ, ਉਹਨਾਂ ਨੇ ਹੁਣ ਸਾਡੇ ਵਿੱਚ ਵੀ ਇਹੋ ਜਿਹੇ ਡਿਫਰੈਂਸ ਪਾਉਣ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਤੋਂ ਬਚਿਆ ਜਾਣਾ ਚਾਹੀਦਾ ਹੈ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਦਿਨ ਰਾਤ ਗਰੀਬਾਂ ਦੀ ਭਲਾਈ ਲਈ ਅਤੇ ਹਰ ਤਰ੍ਹਾਂ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੀ ਹੈ। ਸਾਨੂੰ ਉਮੀਦ ਹੈ ਕਿ ਆਉਂਦੇ ਸਮੇਂ ਵਿੱਚ ਪੰਜਾਬ ਫਿਰ ਤਰੱਕੀ ਦੀਆਂ ਰਾਹਾਂ ਤੇ ਚੱਲੇਗਾ ਅਤੇ ਸੋਨੇ ਦੀ ਚਿੜੀ ਦਾ ਬਣੇਗਾ। ਮੈਂ ਇੱਥੇ ਇਹ ਵੀ ਅ- ਆਪਣਾ ਧੰਨਵਾਦ ਕਰਨਾ ਚਾਹਾਂਗਾ ਆਪਣਾ ਬਟਾਲਾ ਦੇ ਐਮਐਲਏ ਸ਼੍ਰੀ ਸ਼ੈਰੀ ਕਲਸੀ ਜੀ, ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਅਤੇ ਸਰਦਾਰ ਅਮਰਪਾਲ ਸਿੰਘ ਜੀ, ਜੋ ਕਿ ਸ਼੍ਰੀ ਹਰਗੋਬਿੰਦਪੁਰ ਦੇ ਐਮਐਲਏ ਨੇ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਆਈਟੀਆਈ ਕਾਦੀਆਂ ਤੇ ਆਈਟੀਆਈ ਚੀਮਾ ਖੁੱਡੀ ਦਾ ਚੇਅਰਮੈਨ ਬਣਿਆ ਹਾਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਇੱਕ ਵਾਰੀ ਫੇਰ ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ, ਦੇਸ਼ ਪ੍ਰਦੇਸ਼ ਰਹਿੰਦੇ ਲੋਕਾਂ ਨੂੰ ਅ- ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ, thanks.
ਆਈਐਮਸੀ ਮੈਂਬਰਸ ਔਰ ਮੇਰੇ ਸਮੂਹ ਸਟਾਫ ਮੈਂਬਰਸ, ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਸੁਤੰਤਰਤਾ ਦਿਵਸ ਤੇ ਆਪ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਆਪ ਇਸੇ ਤਰ੍ਹਾਂ ਹਰ ਸਾਲ ਹੋਰ ਧੂਮਧਾਮ ਨਾਲ, ਖੁਸ਼ੀ ਨਾਲ ਸੁਤੰਤਰਤਾ ਦਿਵਸ ਮਨਾਉਂਦੇ ਰਹੋਗੇ। ਮੈਂ ਸਿੱਖਿਆਰਥੀ, ਨਵੇਂ ਜਿਹੜੇ ਸਿੱਖਿਆਰਥੀ ਆਏ ਨੇ, ਉਹਨਾਂ ਨੂੰ ਆਈਟੀਆਈ ਵਿੱਚ ਦਾਖਲਾ ਲੈਣ ਤੇ ਜੀ ਆਇਆਂ ਆਖਦਾ ਹਾਂ। ਪੁਰਾਣੇ ਸਿੱਖਿਆਰਥੀਆਂ ਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਇਸ ਤੋਂ ਬਾਅਦ ਤੁਹਾਡੀਆਂ ਓਪਰਚੁਨਿਟੀਜ਼ ਸਟਾਰਟ ਹੋ ਚੁੱਕੀਆਂ ਨੇ। ਤੁਸੀਂ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਦੇ ਲਈ ਆਪਣੀ ਰਜਿਸਟ੍ਰੇਸ਼ਨ ਕਰਵਾਓ। ਅਪ੍ਰੈਂਟਿਸਸ਼ਿਪ ਟ੍ਰੇਨਿੰਗ ਦੇ ਲਈ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਜਦੋਂ ਤੁਹਾਨੂੰ ਸੀਟ ਅਲਾਟ ਹੋ ਜਾਏਗੀ, ਤੁਹਾਡੀ ਇੰਡਸਟਰੀ ਦੇ ਵਿੱਚ ਭਰਤੀ ਹੋ ਜਾਏਗੀ, ਉਹਦੇ 'ਚ ਤੁਹਾਨੂੰ ਸਟਾਈਫੰਡ ਮਿਲੇਗਾ। ਅਰਨ ਵਾਈਲ ਲਰਨ, ਨਾਲ ਨਾਲ ਤੁਸੀਂ ਕਮਾਈ ਕਰੋਗੇ, ਨਾਲ ਨਾਲ ਤੁਸੀਂ ਸਿੱਖੋਗੇ। ਜਿਹੜਾ ਆਈਟੀਆਈ ਦਾ ਕੋਰਸ ਹੈਗਾ, ਉਹ ਸੈਮੀ ਸਕਿਲਡ ਵਰਕਰ ਜਿਹੜਾ ਮੈਨ ਪਾਵਰ ਪ੍ਰੋਡਿਊਸ ਕਰਦਾ। ਉਹਦੇ 'ਚ ਕੀ ਹੁੰਦਾ ਕਿ ਤੁਸੀਂ ਫੁੱਲੀ ਸਕਿਲਡ ਵਰਕਰ ਨਹੀਂ ਗਿਣੇ ਜਾਂਦੇ। ਜਦੋਂ ਤੁਸੀਂ ਇਸ ਤੋਂ ਬਾਅਦ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਕਰੋਗੇ ਤੇ ਫਿਰ ਤੁਸੀਂ ਫੁੱਲੀ ਸਕਿਲਡ ਜਿਹੜੇ ਵਰਕਰ ਜਿਹੜੇ ਅ, ਕਹਿਲਾ ਸਕਦੇ ਹੋ। ਔਰ ਇਸ ਤੋਂ ਬਾਅਦ ਇੱਕ ਹੋਰ ਓਪਰਚੁਨਿਟੀ ਹੈ, ਤੁਸੀਂ ਸੀਟੀਆਈ ਕਰ ਸਕਦੇ ਹੋ। ਜਿੱਦਾਂ ਬੀਏ ਤੋਂ ਬਾਅਦ ਬੱਚੇ ਬੀਐਡ ਕਰ ਲੈਂਦੇ ਨੇ ਤੇ ਐਜ਼ ਅ ਟੀਚਰ ਆਪਣਾ ਜਿਹੜਾ ਪ੍ਰੋਫੈਸ਼ਨ ਚੂਜ਼ ਕਰ ਸਕਦੇ ਆ, ਇਸੇ ਤਰ੍ਹਾਂ ਹੀ ਤੁਸੀਂ ਸੀਟੀਆਈ ਕਰਨ ਦੇ ਨਾਲ, ਕਰਾਫਟ ਟ੍ਰੇਨਿੰਗ ਇੰਸਟਰਕਸ਼ਨਸ ਜਿਹੜੀਆਂ ਹੈਗੀਆਂ ਉਹ ਕਰਨ ਦੇ ਨਾਲ ਤੁਸੀਂ ਆਈਟੀਆਈ ਦੇ ਵਿੱਚ ਐਜ਼ ਅ ਇੰਸਟ੍ਰਕਟਰ ਜਿਹੜੀ ਆ ਤੁਹਾਡੀ ਜਿਹੜੀ ਐਲੀਜੀਬਿਲਟੀ ਬਣ ਜਾਂਦੀ ਆ। ਦੋ ਸਾਲ ਦਾ ਐਕਸਪੀਰੀਅੰਸ ਡਿਪਲੋਮਾ ਹੋਲਡਰਸ ਨੂੰ ਚਾਹੀਦਾ ਔਰ ਤਿੰਨ ਸਾਲ ਦਾ ਜਿਹੜਾ ਐਕਸਪੀਰੀਅੰਸ ਆਈਟੀਆਈ ਹੋਲਡਰਸ ਨੂੰ ਚਾਹੀਦਾ। ਐਜ਼ ਅ ਇੰਸਟ੍ਰਕਟਰ ਤੁਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾ ਸਕਦੇ ਹੋ। ਮੇਰੇ ਕੋਲ ਇਸ ਸਮੇਂ ਅੱਠ ਜਾਂ ਦਸ ਜਿਹੜੀਆਂ ਪੋਸਟਾਂ ਖਾਲੀ ਨੇ ਆਈਟੀਆਈ ਕਾਦੀਆਂ ਦੇ ਵਿੱਚ। ਉਹਦੇ ਚ ਮੈਨੂੰ ਰੈਫਰੀਜਰੇਸ਼ਨ ਏਅਰ ਕੰਡੀਸ਼ਨਿੰਗ, ਵੈਲਡਰ, ਆਪਣੇ ਹੋਰ ਕਿਹੜੇ ਸੀਗੇ courses? Electronics, computer hardware, networking, maintenance ਔਰ ਇਹਨਾਂ ਸਾਰਿਆਂ ਦੇ ਫਿਟਰ ਟ੍ਰੇਡ ਦਾ ਇੰਸਟ੍ਰਕਟਰ ਚਾਹੀਦੇ ਨੇ। ਦੇਖੋ, ਬੱਚੇ ਲੱਭ ਨਹੀਂ ਰਹੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਸੀਟੀਆਈ ਵੱਲ ਆਪਣਾ ਧਿਆਨ ਦਿਵੋ। ਇਸ ਤੋਂ ਬਾਅਦ ਸਾਰੇ ਜਣੇ ਸੀਟੀਆਈ ਕਰੋ ਜਾਂ ਤਾਂ ਕਿ ਜਿਹੜੀ ਆ ਆਪਣੀ ਰਿਕੁਆਇਰਮੈਂਟ ਜਿਹੜੀ ਆ ਸਾਡੀ ਪੂਰੀ ਹੋ ਸਕੇ। Thank you very much.
ਆਜ਼ਾਦੀ ਦਿਵਸ ਮੌਕੇ ਤੇ ਸਾਡੀ ਸੰਸਥਾ ਦੇ ਵਿੱਚ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਸ੍ਰੀ ਸੁਖਜਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਤੇ ਹੋਰ ਪਤਵੰਤੇ ਸੱਜਣ ਤੇ ਕਾਦੀਆਂ ਤੋਂ ਜਿੰਨੇ ਵੀ ਸਟਾਫ ਮੈਂਬਰ ਆਏ ਆ ਤੇ ਸਾਰੇ ਸਟੂਡੈਂਟ ਨੂੰ ਅੱਜ ਆਜ਼ਾਦੀ ਦਿਵਸ ਤੇ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਹੋਣ। ਤੇ ਸਾਰੇ ਜਿੰਨੇ ਵੀ ਚੇਅਰਮੈਨ ਸਾਹਿਬ ਦੇ ਨਾਲ ਸਟਾਫ ਮੈਂਬਰ ਆਏ ਆ, ਉਹਨਾਂ ਨੂੰ ਮੈਂ ਆਈਟੀਆਈ ਚੀਮਾ ਖੁੱਡੀ ਪਹੁੰਚਣ ਤੇ ਜੀ ਆਇਆਂ ਕਰਦਾ ਹਾਂ। ਧੰਨਵਾਦ।